ਇਬਾਦਤ ਕਰਨ ਦਾ ਸਮਾਂ ਹੋ ਗਿਆ ਹੈ, ਇੱਥੇ ਸਾਰੇ ਰੁਕ ਜਾਈਏ, ਬਾਣੀ ਪੜ੍ਹ ਲਈਏ। ਭਾਈ ਦਇਆ ਸਿੰਘ ਨੇ ਬਚਨ ਕੀਤੇ, ਕਹਿਣ ਲੱਗੇ, ਸਤਿਗੁਰੂ ਪਿੱਛੇ ਵੀ ਮੁਗਲ ਫੌਜ ਚੜ੍ਹੀ ਆ ਰਹੀ ਹੈ, ਪਹਾੜੀ ਰਾਜੇ ਦੁਸ਼ਮਣਾਂ ਦਾ ਟਿੱਡੀ ਦਲ ਹਮਲਾ ਕਰਕੇ ਆ ਰਿਹਾ। ਸਤਿਗੁਰੂ ਪਾਤਸ਼ਾਹ, ਅੱਗੋਂ ਵੀ ਦੁਸ਼ਮਣ ਦੀ ਫੌਜ ਆ ਰਹੀ ਹੈ, ਪਰ ਤੁਸੀਂ ਸਤਿਗੁਰੂ ਇੱਥੇ ਕਹਿ ਰਹੇ ਹੋ ਵੀ ਆਪਾਂ ਬਹਿ ਕੇ ਬਾਣੀ ਪੜ੍ਹ ਲਈਏ, ਆਪਾਂ ਇਬਾਦਤ ਕਰ ਲਈਏ। ਚੇਤੇ ਰੱਖਿਓ, ਜਿਹੜਾ ਬੰਦਾ ਇਬਾਦਤ ਦੇ ਨਾਲ ਜੁੜਿਆ ਹੋਵੇਗਾ, ਸ਼ਹਾਦਤ ਦਾ ਜਾਮ ਵੀ ਉਹੀ ਪੀ ਸਕਦਾ ਹੈ। ਦੋ ਚੀਜ਼ਾਂ ਇੱਥੇ ਜੁੜਦੀਆਂ, ਇੱਕ ਇਬਾਦਤ, ਇੱਕ ਸ਼ਹਾਦਤ। ਜਿਹੜਾ ਜੀਵ ਇਬਾਦਤ ਕਰ ਰਿਹਾ, ਜਿਹੜਾ ਗੁਰਸਿੱਖ ਇਬਾਦਤ ਕਰਦਾ, ਬਾਣੀ ਪੜ੍ਹਦਾ, ਉਹਨੂੰ ਸ਼ਹੀਦ ਹੋਣ ਲੱਗਿਆਂ ਕੋਈ ਮਾਖਤਾ ਨਹੀਂ ਹੁੰਦਾ, ਕਿਉਂਕਿ ਉਹਨੇ ਸਤਿਗੁਰਾਂ ਦੀ ਬਾਣੀ ਦੇ ਬਚਨ ਪੜ੍ਹੇ ਹੋਏ ਨੇ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹਨੇ ਸ਼ਬਦ ਪੜ੍ਹ ਲਏ ਨੇ ਪਹਿਲਾਂ ਹੀ। ਭਗਤ ਕਬੀਰ ਸਾਹਿਬ ਕਹਿੰਦੇ ਹਨ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਮੌਤ ਨੂੰ ਹੱਸ ਕੇ ਗਲ ਦੇ ਨਾਲ ਲਾ ਰਹੇ ਹਨ। ਭਾਈ ਦਇਆ ਸਿੰਘ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣ ਲੱਗੇ, ਸਤਿਗੁਰੂ ਦੁਸ਼ਮਣ ਦੀ ਫੌਜ ਹਮਲਾ ਕਰ ਰਹੀ ਹੈ ਸਾਡੇ ਤੇ, ਤੁਸੀਂ ਕਹਿੰਦੇ ਹੋ ਵੀ ਆਪਾਂ ਇੱਥੇ ਰੁਕ ਕੇ ਬਾਣੀ ਪੜ੍ਹ ਲਈਏ। ਤੇ ਸਤਿਗੁਰੂ